ਲਓ ਜੀ ਮਿੱਤਰੋ, ਅੱਜ ਪਾ ਲਿਆ ਖਲੇਰਾ, ਸਫਾਈ ਕਰ ਕਰਦੇ ਹਾਂ ਹੁਣ। ਚਲੋ ਆਪਾਂ ਨਾਲ ਸਫਾਈ ਕਰਵਾਉਂਦੇ ਆ।
ਖਲੇਰਾ ਪਾਇਆ ਵਾ ਕਿ ਖਲੇਰਾ ਸਾਂਭਣ ਲੱਗੇ? ਖਲੇਰਾ ਤੇ
ਪਾ ਇਹਨਾਂ ਦਿੱਤਾ, ਸਮਝ ਨਹੀਂ ਆਉਂਦੀ ਕਿ ਕਿ ਚੱਕਣਾ ਕਿਹੜੇ, ਕਿੱਧਰੋਂ ਚੱਕਣਾ, ਕਿੱਧਰੋਂ ਨਹੀਂ ਚੱਕਣਾ।
ਖਲੇਰਾ ਤੇ ਆਲਰੇਡੀ ਬੜਾ ਪਿਆ ਦਾ ਸੀ।
ਹਾਂ।
ਕਿੰਨਾ ਜੇ?
ਉਹ ਕੱਪੜੇ।
ਆ ਸਰਫ ਕਾਹਦੇ ਲਈ ਰੱਖਿਆ ਹਾਂ?
ਇਹ ਈਜ਼ੀ ਸੀ, ਨੰਨੇ ਦੇ ਬੂਟ ਧੋਣ ਨਹੀਂ ਸੀ ਮੈਂ।
ਅੱਛਾ, ਇਹ ਝੁਣ ਪਾ ਦੇ, ਬੂਟ ਧੋਣੇ ਇਹਦੇ 'ਚ।
ਤੇ ਉਹ ਹਰ ਕੋਮਲ ਨੂੰ ਪਤਾ, ਉਹ ਪਾ ਦਿੰਦੇ ਹੁੰਦੇ ਆਨਲਾਈਨ।
ਨੰਨੇ ਦੇ ਨਿੱਕੇ ਨਿੱਕੇ ਕੱਪੜੇ।
ਲਿਆਓ ਇੱਧਰ।
ਉਧਰ ਜੁੱਤੀਆਂ ਦਾ ਖਲੇਰਾ ਸਾਂਭਿਆ ਕਿੰਨਾ।
ਹੁਣ ਅੱਜ ਇਹਦੇ ਹੁਣ ਛੋਟੇ ਹੁੰਦੇ ਤੇ ਬੂਟ ਹੀ ਇਹ ਧੋ ਧਾ ਕੇ ਰੱਖ ਦਈਏ ਵੀ, ਇਹ ਛੋਟੇ ਟਿੰਡੇ ਦੇ ਕੰਮ ਆ ਜਾਣਗੇ ਸਰਦੀ।
ਤੂੰ ਟਿੰਡਾ ਟਿੰਡਾ ਨਾ ਪਕਾਈ ਜਾ।
ਹੈ ਵੇ ਟਿੰਡਾ ਜਿਹਾ ਲੱਗਦਾ।
ਟਿੰਡਾ ਜਿਹਾ ਨੀ ਨਾ ਕਹਿਣਾ।
ਚਲੋ।
ਇੰਨੇ ਸੋਹਣੇ ਨਾਮ ਹੈ ਬੱਚਿਆਂ ਦੇ।
ਹਾਂ,
ਉਹਨੂੰ ਕਹੇਗੀ ਨਾਜੂ ਨਜ਼ਾਕਤ ਤੋਂ।
ਚਲੋ ਚਲੋ ਜੀ, ਹੁਣ ਹਾਲੇ ਆਪਣੀ ਡਸਟਿੰਗ ਰਹਿੰਦੀ ਹੈਗੀ ਆ। ਆਹ ਉਹ ਕਰਕੇ ਡਸਟਿੰਗ ਕਰਦੇ ਆ ਤੇ ਅੰਦਰੋਂ ਵੀ ਕੱਪੜਿਆਂ ਦਾ ਖਲਾਰਾ ਖਲੂਰਾ ਜਿਹੜਾ ਉਹ ਚੱਕਦੇ ਆ। ਹਮ।
ਖਲੇਰਾ ਪਿਆ ਵੀ ਚੰਗਾ ਸੀ।
ਹੂੰ ਉਹ ਖਲੇਰੇ ਕਹਿੰਦੇ ਨੇ। ਅੱਜ ਲਾਸਟ ਹੈ ਕਿ ਅੱਜ ਸ਼ਨੀਵਾਰ ਹੀ ਆ, ਥੋੜੀ ਘਰ ਦੀ ਸਾਫ ਸਫਾਈ ਕਰ ਲਈਏ ਵੀ। ਹਾਂ।
ਸ਼ਨੀਵਾਰ ਮੀਨਸ ਵੀ ਕਿ ਪਾਪਾ ਨੂੰ ਛੁੱਟੀ ਹੈ।
ਉਹ ਹਾਂ। ਉਹ
ਫਿਰ ਪਾਪਾ ਨਾਲ ਲੱਗ ਜਾਂਦੇ ਨੇ।
ਮੰਮਾ ਪਾਪਾ ਨਾਲ ਲੱਗ ਕੇ ਕਰਵਾਉਂਦੇ ਆ। ਹਾਂ।
ਮੰਮਾ ਤੇ ਵਿਚਾਰੀ ਆਰਡਰ ਹੀ ਲਾਉਣ ਵਾਲਿਆਂ ਚ ਰਹਿ ਗਈ।
ਚਲੋ।
ਅੱਜ ਤੇ ਵੈਸੇ ਤਬੀਅਤ ਜ਼ਿਆਦਾ ਹੀ ਖਰਾਬ ਲੱਗਦੀ ਪਈ।
ਹੈਂ?
ਜ਼ਿਆਦਾ ਹੀ ਤਬੀਅਤ ਖਰਾਬ ਲੱਗਣ ਦੀ।
ਤਬੀਅਤ ਖਰਾਬ ਹੋ ਗਈ ਹੈ?
ਨਹੀਂ ਹੁੰਦੀ ਤੇ ਪਰਮਾਨੈਂਟ ਹੀ ਲੱਗਦਾ ਹੈ ਮੈਨੂੰ, ਅੱਜ ਅੱਜ ਜ਼ਿਆਦਾ ਲੱਗਦੀ ਪਈ।
ਅੱਛਾ।
ਹੋ ਗਈ ਵਾਲੀ ਤੇ ਗੱਲ ਹੀ ਨਹੀਂ।
ਸੋ ਰਾਤ ਦੇ ਵੱਜ ਚੁੱਕੇ ਸੀ ਗਿਆਰਾਂ, ਤਾਂ ਨਜ਼ਾਕਤ ਨੂੰ ਇੱਕਦਮ ਸੇ ਬਹੁਤ ਜ਼ਿਆਦਾ ਤੇਜ਼ ਬੁਖਾਰ ਹੋ ਗਿਆ ਸੀ। ਤੋ ਹੁਣ ਜਾਂਦੇ ਉਹਦੀ ਦਵਾਈ ਲੈਣ। I hope ਕਿ ਦੁਕਾਨਾਂ ਖੁੱਲ੍ਹੀਆਂ ਹੋਣ। ਵੈਸੇ ਵੈਸੇ ਤੇ ਡਾਕਟਰ ਦੀਆਂ ਸਾਰੀ ਦੁਕਾਨਾਂ ਬੰਦ ਹੋਈਆਂ ਵਾ। ਤੋ ਦੇਖਦੇ ਹਾਂ ਹੁਣ ਜਾ ਕੇ, ਕੋਈ ਨਾ ਕੋਈ ਤਾਂ ਸਟੋਰ ਖੁੱਲ੍ਹਿਆ ਹੋਊਗਾ, ਤਾਂ ਮੈਡੀਸਨ ਲੈਂਦੇ ਇਹਦੀ ਜਾ ਕੇ। ਵੈਸੇ ਵੀ ਇਹਨੂੰ ਇੱਕ ਦੋ ਦਿਨ ਪਹਿਲਾਂ ਬੁਖਾਰ ਹੋਇਆ ਸੀ, ਉਤਰ ਗਿਆ ਸੀ, ਫੇਰ ਦੁਬਾਰਾ ਬੁਖਾਰ ਹੋ ਗਿਆ ਵੀ। ਤੇ ਹੁਣ ਫੇਰ ਇਹਨੂੰ ਇੱਕਦਮ ਸਿਰ ਫੇਰ ਤੇਜ਼ ਬੁਖਾਰ ਹੋ ਗਿਆ ਵਾ। ਤੇ ਬਟ ਨਜ਼ਰ ਵੀ ਇਹਨੂੰ ਬੜੇ ਦਿਨਾਂ ਦੀ ਲੱਗੀ ਸੀ ਇਹਨੂੰ। ਤੇ ਹੁਣ ਜਾਂਦੇ ਆ, ਦਵਾਈ ਮੈਡੀਸਨ ਲੈ ਕੇ ਆ ਚੁੱਕੇ ਆ। ਤੇ ਹੁਣ ਜਾ ਕੇ ਨਾਜੇ ਨੂੰ ਤੇ ਮੈਡੀਸਨ ਦਿੰਨੇ ਆ ਘਰ ਜਾ ਕੇ। ਮਿਲ ਗਈ?
ਮਿਲ ਗਈ ਆ, ਮਿਲ ਗਈ।
ਕਿਹੜੀ ਲਿਆਂਦੀ?
ਉਹ ਦੇਣ ਦੇ ਸੀ ਦੂਜੀ ਯਾਰ।
ਕਰੋਸਿਨ।
ਕ੍ਰੋਸਿਨ।
ਆਹ ਤੇ ਉਹਨਾਂ ਨੇ ਫਿਰ ਆਹ ਕੱਢ ਕੇ ਦਿੱਤੀ ਹੁਣ।
ਉਹਨੂੰ ਕਹਿਣਾ ਵਧੀਆ ਹੀ ਦੇ।
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਡਾਲਰ ਵਗੈਰਾ ਦਿੱਤੀ ਆ ਤੇ ਉਹ ਹੁਣ ਨਹੀਂ ਦਿਆ, ਫਰਕ ਨਹੀਂ ਪੈਣ ਦਿਆ।
ਅੱਛਾ।
ਮੈਂ ਹੀ ਕਿਹਾ।
ठीक है। अच्छा, नहीं, दर्द क्यों हो रहा है पेट में?
दर्द में पेट हो रहा है। क्या खाया तूने? चॉकलेट आइसक्रीम खाई थी, तब दर्द हो रहा है। ओके, तो फिर क्या करें अब? कहना दर्द में पेट हो रहा।
ਤੋ ਅੱਜ ਅਸੀਂ ਚੱਲੇ ਸੀ ਸੇ ਬਿਗ ਐਗਜ਼ੀਬਿਸ਼ਨ ਲੱਗੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਤੋ ਆਪਾਂ ਵੀ ਸੋਚਿਆ ਵੀ ਕਿ ਚਲੋ ਟਰਾਈ ਕਰਦੇ ਹਾਂ ਜਾ ਕੇ। ਹੁਣ ਅਸੀਂ ਚੱਲਦੇ ਹਾਂ, ਜਾ ਰਹੇ ਹਾਂ ਉੱਦਾਂ ਤੇ। ਤੋ ਇੱਦਾਂ ਹੀ ਤੁਸੀਂ ਵਲੌਗ ਨਾਲ ਬਣੇ ਰਹੋ, ਵਲੌਗ ਤੁਹਾਨੂੰ ਵਧੀਆ ਲੱਗੂਗਾ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬਹੁਤ ਸਾਰਾ ਪਿਆਰ ਦਿਓ ਤੇ ਪਹਿਲੇ ਵਾਲੇ ਵਲੌਗ ਨੂੰ ਵੀ ਜਲਦੀ ਜਲਦੀ ਜਾ ਕੇ ਦੇਖੋ ਤੇ ਇੱਦਾਂ ਹੀ ਵਲੌਗ ਬਣੇ ਰਹੋ। Keep watching.
ਲਓ ਜੀ ਮਿੱਤਰੋ, ਅੱਜ ਫਿਰ ਪਹੁੰਚ ਗਏ ਆ ਸੇਲ ਤੇ, ਜੋ ਵੀ ਲੱਗੀ ਹੋਈ ਆ। ਕਿੱਥੇ ਕਿੱਥੇ ਲੱਗੀ ਆ ਸੇਲ?
ਇਹ ਲੱਗੀ ਨੇ ਤਾਜ ਸਵਰਨ।
ਤਾਜ ਸਵਰਨਾ 'ਚ।
ਹਾਂਜੀ
ਅੱਜ ਵੇਖਣ ਜਾਵਾਂਗੇ ਕੀ ਮਾਹੌਲ ਹੈਗਾ ਵਾ।
ਹਾਂ,
ਹਾਂਜੀ, ਆਇਆ ਕੋਈ ਪਸੰਦ?
ਆ ਢਾਈ ਢਾਈ ਸੌ ਦਾ ਲੈਣਾ।
ਆਇਆ ਕੁਛ ਪਸੰਦ?
ਦੇਖ ਰਹੇ ਆ, ਵਧੀਆ ਹੈਗਾ ਯਾਰ।
ਲਓ ਜੀ, ਢਾਈ ਢਾਈ ਸੌ ਦੇ ਲੱਗੇ ਆ, ਇੱਧਰ ਦੋ ਸੌ ਦੇ ਆ
ਹਾਂ, ਇਹ ਦੋਸਤ।
ਸਰਾਣੇ ਸਰੂਣੇ ਜੇ। ਠੀਕ ਠਾਕ ਜਿਹਾ ਹੀ ਆ ਮਾਹੌਲ, ਐਡਾ ਕੋਈ ਖਾਸ ਨਹੀਂ ਆ, ਓਕੇ ਹੀ ਆ।
ਹਾਂ,
ਇੱਧਰ ਨੈਕ ਪਿੱਲੋ ਢਾਈ ਢਾਈ ਸੌ ਰੁਪਏ ਦੇ ਲੱਗੇ ਹੋਏ ਆ ਵੱਡਿਆਂ ਲਈ, ਜਿਹੜੇ ਜਿਨ੍ਹਾਂ ਨੂੰ ਸਰਵਾਈਕਲ ਵਗੈਰਾ ਦੀ ਪ੍ਰੋਬਲਮ ਹੁੰਦੀ, ਸਰਵਾਈਕਲ ਦੀ ਪ੍ਰੋਬਲਮ ਹੁੰਦੀ ਜਿਹੜੇ, ਲੈ ਲਓ ਨੈਕ ਪਿੱਲੋ।
ਉਹ ਮੰਗਦਾ ਪਿਆ ਸੀ, ਉਹ ਕਹਿੰਦਾ ਲੈਣਾ ਮੈਂ।
ਲਓ ਜੀ, ਭੱਲੇ ਨੂੰ ਤੇ ਪਸੰਦ ਆ ਗਿਆ ਜੀ ਤਿੰਨ ਸੌ ਰੁਪਏ ਦਾ ਪਿੱਲੋ। ਚਲੋ
ਉਹਨੂੰ ਤੇ ਆਪਣਾ ਪਿੱਲੋ ਪਸੰਦ ਆ ਗਿਆ ਵਾ। ਹਾਂ
ਇੱਧਰ ਬੀਚ ਮੈਟ ਵੀ ਲੱਗੇ ਹੋਏ ਆ, ਰਿਮੂਵੇਬਲ ਪਿੱਲੋ ਵਾਲੇ, ਸਿਰਫ ਔਰ ਸਿਰਫ ਪੰਜ ਸੌ ਰੁਪਏ 'ਚ। ਜਿਨ੍ਹਾਂ ਨੇ ਆਪਣਾ ਕੈਂਪਿੰਗ ਵਗੈਰਾ ਕਰਨੀ ਆ, ਉੱਥੇ ਆਰਾਮ ਨਾਲ ਕੰਫਰਟੇਬਲ ਹੋ ਕੇ ਕੈਂਪਿੰਗ ਦੇ ਅੰਦਰ ਆਪਣਾ ਸੈਟਅਪ ਬਣਾ ਸਕਦੇ ਨੇ।
आपका पिलो मैंने पकड़ा। हाँ हम्म,
ਇੱਧਰ ਬਾਰ ਟਾਵਲ ਲੱਗੇ ਹੋਏ ਆ ਚਾਰ ਚਾਰ ਸੌ ਰੁਪਏ ਦੇ, ਵਾਹਵਾ ਵੱਡੇ ਵੱਡੇ। ਇਹ ਖੜਾ ਨਹੀਂ ਹੁੰਦਾ ਵੀ, ਇਹਨੂੰ ਰਹਿਣ ਦੇ, ਇਹ ਨਹੀਂ ਲੈਣਾ।
ਲੱਤਾਂ ਨਹੀਂ ਸਹੀ ਰਹੀਆਂ।
ਹੈਗਾ ਬੜਾ ਮੈਂ ਕਿਊਟ ਜਿਹਾ ਵਾ। ਲਓ ਜੀ, ਭੱਲੇ ਨੂੰ ਤੇ ਚੇਅਰ ਪਸੰਦ ਆ ਗਈ ਆਪਣੀ।
बहुत अच्छी है।
ਮੇਰੀ ਗੱਲ ਸੁਣੋ, ਨੰਨਾ ਹੀ ਸ਼ਾਪਿੰਗ ਕਰਨ ਆਇਆ ਲੱਗਦਾ ਮੈਨੂੰ।
आपके ਹੈ ਲੈ ਲੈਣੇ, ਮੈਨੂੰ ਲੱਗਦਾ ਤੇਰਾ ਕਰਨਾ ਆਰਡਰ ਆਰਡਰ ਆਰਡਰ, ਜਿਵੇਂ ਕੋਰਟ 'ਚ ਨਹੀਂ ਕਰਦੇ। ਹਾਂ,
ਨਹੀਂ, ਨੰਨੇ ਨੂੰ ਫੜਾ ਦਿਓ ਨਾ, ਜਦੋਂ ਅਸੀਂ ਲੜਦੇ ਆ ਫਿਰ ਇਹਨਾਂ ਨਾਲ ਕਹੇਗਾ ਆਰਡਰ।
ਜੱਜ ਸਾਹਿਬ ਆ ਚਾਰ ਚਾਰ ਸੌ ਰੁਪਏ ਦੇ ਲੱਗੇ ਹੋਏ ਆ ਮੈਟ। ਮੈਂ ਤੇ ਲੱਲੀਆਂ ਵਾ ਜਰਾਬਾਂ। ਲਓ ਜੀ, ਇੱਧਰ ਮੈਟ ਵੀ ਪਸੰਦ ਆ ਗਈ ਇਹਨਾਂ ਨੂੰ ਡੇਢ ਸੌ ਰੁਪਏ ਚ ਸਿਰਫ। ਵਾਹ ਵਾਹ, ਮਲਟੀ ਕਲਰਸ ਹੈਗੇ ਆ, ਚੀਜ਼ਾਂ ਘੈਂਟ ਆ। ਲਓ ਜੀ, ਆ ਟੇਬਲਸ ਵਗੈਰਾ ਲੱਗੇ ਆ ਜੋੜੇ, ਪੰਦਰਾਂ ਸੌ ਰੁਪਏ ਦਾ ਜੋੜਾ।
ਆਹ ਵੇਖੋ, ਵਾਹਵਾ ਵਧੀਆ ਵਧੀਆ ਲੱਗੇ, ਸਿਰਫ ਔਰ ਸਿਰਫ ਪੰਦਰਾਂ ਸੌ ਰੁਪਏ। ਆ ਲੱਲੀ ਆ ਟੀ ਸ਼ਰਟ ਕੈਲਵਿਨ ਦੀ। ਲਓ ਜੀ, ਸਾਨੂੰ ਤੇ ਚਿਰਾਗ ਲੱਭ ਗਿਆ ਅਲਾਦੀਨ ਦਾ। ਹੁਣ ਆਪਾਂ ਇਹ 'ਚੋਂ ਜਿੰਨੀ ਕੱਢ ਕੇ ਜੋ ਮਰਜ਼ੀ, ਸਾਨੂੰ ਤੇ ਆ ਕੁਝ ਕਰਨ ਦੀ ਲੋੜ ਹੀ ਨਹੀਂ ਇੰਨੀ ਸ਼ਾਪਿੰਗ। ਅਸੀਂ ਤੇ ਚਿਰਾਗ 'ਚੋਂ ਜਿੰਨੀ ਕੱਢ ਕੇ ਤੇ ਹੋਰ ਕੋਈ ਲੈ ਲੈਣਾ ਕਿੰਨਾ ਕੁਛ। ਚਿਰਾਗ ਵੇਖੋ ਕਿੱਡਾ ਤਕੜਾ। ਲਓ ਜੀ ਮਿੱਤਰੋ, ਆਹ ਆਪਾਂ ਕੋਲ ਲੈ ਲਿਆ ਸਮਾਨ ਆਪਣਾ ਥੋੜਾ ਜਿਹਾ, ਤੇ ਬਾਕੀ ਜਾ ਕੇ ਫੇਰ ਵੇਖਦੇ ਆ, ਫੇਰ ਦੂਜੇ ਪਾਸੇ ਵੜ ਗਏ ਆ। ਜਨਾਨੀਆਂ ਦੇ ਕੰਮ ਵੀ ਤੁਹਾਨੂੰ ਪਤਾ ਹੀ ਆ, ਫਿਰ ਇੱਕ ਪਾਸੋਂ ਨਿਕਲੇ ਦੂਜੇ ਪਾਸੇ ਫੇਰ ਵੜ ਗਏ ਆ। ਹੈਂ, ਉਹ ਢਿੱਡ ਜਿਹਾ ਨਾ ਭਰਦਾ ਨਹੀਂ ਬੰਦੇ ਦਾ, ਉਹ ਗੱਲ ਆ ਜਾਂਦੀ ਇਹਨਾਂ ਦੀ। ਹੁਣ ਵੇਖਦਾ ਉੱਧਰ ਜਾ ਕੇ ਲੱਭਣਾ ਪੈਣਾ ਇਹਨਾਂ ਨੂੰ। ਸਮਾਨ ਮੈਨੂੰ ਫੜਾਤਾ ਵਾ ਵੀ ਗੱਡੀ 'ਚ ਰੱਖ ਆਓ ਦਵਾ ਦਵਾ। ਜਾ ਕੇ ਉਹਨਾਂ ਨੂੰ ਹੁਣ ਵੇਖਦੇ ਆ ਕੀ ਕਰਦੇ ਆ। ਅੰਦਰ ਮੈਨੂੰ ਇੱਕ ਬੰਦਾ ਟੱਕਰਿਆ ਤੇ ਬਹੁਤਾ ਹੀ ਅੱਕਿਆ ਪਿਆ ਸੀ ਆਪਣੇ ਘਰ ਦੀ ਤੋਂ ਵਿਚਾਰਾ। ਸ਼ਾਪਿੰਗ ਕਰਨ ਆਇਆ, ਉਹਦੇ ਘਰ ਦੀ ਨੇ ਚੰਗੇ ਤੇ ਧੂੰ ਕਢਾਏ। ਤੇ ਇੱਧਰ ਹੁਣ ਲੱਗੇ ਆ ਆਈਸਕ੍ਰੀਮਾਂ ਖਾਣ। ਇੱਧਰ ਹੁਣ ਚੱਲਣ ਦੀ ਆਈਸਕ੍ਰੀਮ ਪਾਰਟੀ। ਹੂੰ ਗਰਮੀ ਨੇ ਪਸੀਨੇ ਕਢਾ ਤੇ। ਜੀ ਸ਼ਾਪਿੰਗ ਹੋ ਗਈ ਡਨ, ਤੇ ਹੁਣ ਕਿਤੇ ਨਿਕਲਦੇ ਆ ਕੁਝ ਖਾਣ ਲਈ। ਭੁੱਖ ਬਹੁਤ ਜ਼ਿਆਦਾ ਲੱਗ ਗਈ ਆ, ਤੋਂ ਗਰਮੀ ਵੀ ਇੰਨੀ ਜ਼ਿਆਦਾ ਆ, ਪਸੀਨੇ ਪਸੀਨੇ ਆਈ ਜਾਂਦੇ ਵਾਰ ਵਾਰ। ਮੈਡਮ ਹੁਣੀ ਆਂਦੇ ਤੁਰੇ। ਹਾਂਜੀ, ਕਿੱਦਾਂ ਦਾ ਲੱਗਾ ਸ਼ਾਪਿੰਗ ਕਰਕੇ? ਵਧੀਆ ਸੀ?
ਠੀਕ ਸੀ ਲੱਗਾ।
ਠੀਕ ਠਾਕ ਲੱਗਾ ਕੰਮ?
ਹੂੰ।
ਵਧੀਆ ਨਹੀਂ ਜ਼ਿਆਦਾ?
ਠੀਕ ਠਾਕ ਸੀ।
ਠੀਕ ਠਾਕ ਜੀ।
ਹੂੰ।
ਚਲੋ ਆਪੀ ਆਪੋ ਆਪਣੀ ਚੋਇਸ ਹੁੰਦੀ ਆ, ਠੀਕ ਠਾਕ ਵੀ ਕਹਿ ਸਕਦੇ ਆ ਵੀ ਵਾਹਵਾ ਲੋਕ ਲੈ ਕੇ ਵੀ ਜਾਂਦੇ ਆ ਕਿੰਨਾ ਕੁਛ।
ਹਾਂ। ਹੂੰ। ਇਹ ਦੱਸੋ ਕਿੱਦਾਂ ਦਾ ਲੱਗ ਰਿਹਾ?
ਠੀਕ ਆ।
ਤੇਰੀ ਮੰਮੀ ਹੈ, ਅੱਛੇ ਲੱਗ ਰਹੇ।
ਸੋ ਸਿਲੈਕਟ ਵਗੈਰਾ ਆਪਾਂ ਕਰ ਲਿੱਤਾ ਸੀ ਮੈਂ ਤੇ ਮੰਮਾ ਨੇ, ਬਟ ਯਾਰ ਮੈਨੂੰ ਆਹ ਆਰਟੀਕਲ ਜ਼ਿਆਦਾ ਵਧੀਆ ਲੱਗਿਆ। ਮੈਨੂੰ ਕੀ ਬਣਾਉਣਾ ਹੈ।
ਤੇ ਇਹ ਲਾ ਲੈ ਲਓ।
ਨਹੀਂ, ਪਰ ਇਹਦੇ ਵਿੱਚ ਬਲੈਕ ਹੀ ਗਾਣਾ। ਬਲੈਕ
ਬਲੈਕ ਆ ਤੇ ਮੰਮਾ ਨੂੰ ਪੁੱਛ ਕੇ ਲੈ ਲਓ ਫਿਰ। ਬਲੈਕ ਵੇਅਰ ਕਰਨਾ ਨਹੀਂ, ਨਾਰਮਲ ਜਿਹਾ ਵੈਸੇ, ਜ਼ਿਆਦਾ ਨਹੀਂ ਹੈਗਾ।
ਨਹੀਂ। ਹਾਂ, ਬਲੈਕ ਵੀ ਨਹੀਂ, ਬਲੈਕ ਨਾ ਫਿਰ ਬਲੈਕ ਵੀਅਰ ਕਰਨਾ ਨਹੀਂ ਗਾ।
ਲਓ ਜੀ, ਇੱਧਰ ਸ਼ਾਪਿੰਗਾਂ ਚੱਲਣ ਦੀਆਂ ਵਾ ਉਹਨਾਂ ਦੀਆਂ, ਤੇ ਆਪਾਂ ਮੈਂ ਕਿਹਾ ਬੇਲਪੂਰੀ ਟਰਾਈ ਕਰੀਏ ਉਦੋਂ ਤੱਕ। ਬੇਲਪੂਰੀ ਖਾਣ ਲੱਗੇ ਆ ਹੁਣ। ਲਓ ਜੀ, ਬੇਲਪੂਰੀ ਹੋ ਗਈ ਤਿਆਰ ਆਪਣੀ, ਲਈਏ ਹੁਣ ਇਹਦਾ ਆਨੰਦ। ਉਧਰ ਸ਼ਾਪਿੰਗਾਂ ਚੱਲਣ ਦੀਆਂ ਧੜਾ ਧੜ। ਸ਼ਾਪਿੰਗਾਂ ਦੇ ਵਿੱਚ ਨਾਲ ਨਾਲ ਖਾਣ ਪੀਣ ਵੀ ਬਣਦਾ ਆਪਣਾ।
ਇੱਕ ਇੱਕ ਨਾਲ ਦੇ ਲੱਗਦੇ ਨੇ,
ਇੱਕ ਉਹ ਵਾਲੇ ਕਹਿ ਰਹੇ।
ਇੱਕ ਇਹਦੇ ਨਾਲ ਜਿਹੜਾ ਪਰੇ ਲੱਗੇ ਨਾ ਸੂਈਆਂ ਜਿਹੀਆਂ।
ਹਾਂ।
ਸੋ ਗਾਇਜ਼, ਇੱਥੇ ਅਸੀਂ ਕਰਦੇ ਹਾਂ ਵਲੋਗ the and. Channel ਨੂੰ ਕਰ ਲਓ ਫਟਾਫਟ ਸਬਸਕ੍ਰਾਈਬ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤੁਹਾਨੂੰ ਵੀਡੀਓਜ਼ ਦੀਆਂ ਨਿਊ ਨਿਊ ਨੋਟੀਫਿਕੇਸ਼ਨ ਮਿਲਦੀਆਂ ਰਹਿਣ ਤੁਹਾਨੂੰ। ਤੋ ਜਲਦੀ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਨੈਕਸਟ ਪਾਰਟ ਜਿਹੜਾ ਹੋਊਗਾ ਮੈਰਿਜ ਦਾ ਹੋਏਗਾ, ਤੇ ਜਲਦੀ ਜਲਦੀ ਕਰ ਲਓ ਤੁਸੀਂ ਵੀਡੀਓ ਨੂੰ ਲਾਈਕ। Bye bye.